ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਘਰ ਦਾ ਲੈਂਟਰ ਜਿਹੜਾ ਆ ਉਹ ਡਿੱਗ ਚੁੱਕਾ ਆ। ਇਹ ਤਸਵੀਰਾਂ ਜੋ ਕਿ ਜਲੰਧਰ ਸ਼ਹਿਰ ਦੀਆਂ ਨੇ। ਤੁਹਾਨੂੰ ਦੱਸ ਦਈਏ, ਪਿਛਲਾ ਘਰ ਵੀ ਇੱਕ ਹੋਰ ਤੁਹਾਨੂੰ ਦਿਖਾਉਂਦੇ ਆ ਜਿਹਦਾ ਲੈਂਟਰ ਜਿਹੜਾ ਆ ਉਹ ਵੀ ਜਿਹੜਾ ਡਿੱਗ ਚੁੱਕਾ ਆ। ਸੋ ਤੁਹਾਨੂੰ ਦੱਸ ਦਈਏ ਕਿ ਇਹ ਘਰ ਦੇ ਲੈਂਟਰ ਨੇ ਜਿਨ੍ਹਾਂ ਦੇ ਉੱਪਰ ਅਸੀਂ ਖੜੇ ਹਾਂ ਇਸ ਟਾਈਮ। ਸੋ ਤਸਵੀਰਾਂ ਜਿਹੜੀਆਂ ਹੁਣ ਰੂਬਰੂ ਕਰਵਾ ਰਹੇ ਹਾਂ, ਆਖਿਰ ਇਹ ਅਚਾਨਕ ਜਿਹੜੇ ਇਹ ਘਰ ਡਿੱਗੇ ਤਾਂ ਡਿੱਗੇ ਕਿੱਦਾਂ? ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਰੂਬਰੂ ਇੱਕ ਵਾਰੀ ਕਰਵਾ ਰਹੇ ਹਾਂ ਕੈਮਰੇ ਰਾਹੀਂ, ਤੁਸੀਂ ਦੇਖ ਸਕਦੇ ਹੋ ਕਿ ਰਾਤ ਦੇ ਸਮੇਂ ਜਿਹੜੇ ਇਹ ਘਰ ਡਿੱਗੇ ਸੀਗੇ, ਆਖਿਰ ਕਿੱਦਾਂ ਡਿੱਗੇ ਸੀ ਤੇ ਕਿਉਂ ਡਿੱਗੇ ਸੀ। ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਘਰ ਦੀਆਂ ਛੱਤਾਂ ਕਿਸ ਤਰ੍ਹਾਂ ਡਿੱਗੀਆਂ ਥੱਲੇ। ਸੋ ਤਸਵੀਰਾਂ ਰਾਹੀਂ ਤੁਸੀਂ ਦੇਖ ਹੀ ਚੁੱਕੇ ਹੋ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇਸ ਟਾਈਮ ਅਸੀਂ ਤੁਰਦੇ ਪਏ ਹਾਂ, ਕਿਸੇ ਸਮੇਂ ਇੱਥੇ ਗਲੀਆਂ ਹੁੰਦੀਆਂ ਸੀਗੀਆਂ, ਗਲੀਆਂ ਦੇ ਵਿੱਚ ਰੌਣਕਾਂ ਹੁੰਦੀਆਂ ਸੀਗੀਆਂ। ਤੁਹਾਨੂੰ ਦੱਸ ਦਈਏ ਕਿ ਜਿਹੜੇ ਸਿਆਣੇ ਬੰਦੇ ਆ ਉਹ ਗਲੀਆਂ ਦੇ ਵਿੱਚ, ਜਿੱਥੇ ਹੁਣ ਸਾਡੇ ਕੋਲ ਤੁਰ ਵੀ ਨਹੀਂ ਹੋ ਰਿਹਾ, ਉਸ ਗਲੀਆਂ ਦੇ ਵਿੱਚ ਮੰਜੇ ਡਾਏ ਜਾਂਦੇ ਸੀਗੇ ਤੇ ਗੱਲਾਂ ਬਾਤਾਂ ਰੋਜ਼ ਸ਼ਾਮੀ ਜਿਹੜੀਆਂ ਵਾ ਮਹਿਫਿਲਾਂ ਲੱਗਦੀਆਂ ਸੀਗੀਆਂ। ਪਰ ਅਚਾਨਕ ਇੱਥੇ ਅਜਿਹਾ ਕੀ ਹੋ ਗਿਆ ਕਿ ਕਿ ਘਰ ਦੀ ਜਗ੍ਹਾ ਜਿਹੜੀਆਂ ਅੱਜ ਇੱਥੇ ਸਾਰੀਆਂ ਇੱਟਾਂ ਹੀ ਇੱਟਾਂ ਖਿਲ ਰਹੀਆਂ ਨੇ। ਇੱਕ ਵਾਰੀ ਫੇਰ ਤਸਵੀਰਾਂ ਤੁਹਾਨੂੰ ਜਿਹੜੀ ਦੂਰੋਂ ਰੂਬਰੂ ਕਰਵਾ ਰਹੇ ਆ, ਘਰ ਦੀ ਛੱਤਾਂ ਜਿਹੜੀਆਂ ਡਿੱਗ ਚੁੱਕੀਆਂ ਨੇ। ਸੋ ਕੈਮਰਾਮੈਨ ਨੂੰ ਕਹੂੰਗਾ ਕਿ ਇੱਧਰ ਆ ਕੇ ਜਿਹੜਾ ਹੁਣ ਸਾਰਾ ਕੁਝ ਜਿਹੜਾ ਕਰੇ। ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਅਸੀਂ ਜਲੰਧਰ ਦੇ ਲਤੀਫਪੁਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿਸੇ ਟਾਈਮ ਜਿਹੜਾ ਪਰਿਵਾਰ ਹੈ ਇੱਥੇ ਰਹਿੰਦਾ ਹੁੰਦਾ ਸੀਗਾ। ਪਰ ਤੁਹਾਨੂੰ ਦੱਸ ਦਈਏ ਕਿ ਕੋਰਟ ਦੇ ਜਦੋਂ ਆਰਡਰ ਆਏ, ਉਸ ਤੋਂ ਬਾਅਦ ਜਿਹੜੇ ਲੋਕਾਂ ਦੇ ਮਕਾਨ ਸਾਰੇ ਇੱਥੇ ਪ੍ਰਸ਼ਾਸਨ ਵੱਲੋਂ ਢਾਹ ਦਿੱਤੇ ਗਏ। ਕਾਫੀ ਲੰਬਾ ਸਮਾਂ ਜਿਹੜਾ ਆ ਬੀਤ ਚੁੱਕਾ ਹੈ। ਅੱਜ ਵੀ ਜਿਹੜੇ ਲਤੀਫਪੁਰੇ ਵਾਲੇ ਇਸੇ ਤਰ੍ਹਾਂ ਗਰਮੀ ਦੇ ਵਿੱਚ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਹੋ ਗਈ, ਹਰ ਕੋਈ ਲੋਕੀ ਅੱਜ ਆਪਣੇ ਘਰ ਦੇ ਬਾਹਰ ਵੀ ਇੱਕ ਡੋਂਗੇ ਦੇ ਵਿੱਚ ਜ਼ਰੂਰ ਜਿਹੜਾ ਆ ਸੋ ਹੁਣ ਤਸਵੀਰਾਂ ਜਿਹੜੀਆਂ ਆ ਤੁਹਾਡੇ ਨਾਲ ਰੂਬਰੂ ਕਰਵਾਉਣ ਜਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇੰਨੀ ਗਰਮੀ ਦੇ ਵਿੱਚ ਜਿੱਥੇ ਲੋਕੀ ਹਰ ਕੋਈ ਆਪਣੇ ਘਰ ਦੇ ਬਾਹਰ ਜਿਹੜਾ ਇੱਕ ਪਾਣੀ ਦਾ ਡੋਂਗਾ ਰੱਖਦਾ ਹੈ ਤਾਂ ਕਿ ਜਿਹੜੇ ਬੇਜ਼ੁਬਾਨ ਆ ਉਹ ਪਾਣੀ ਪੀ ਸਕਣ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਲਤੀਫਪੁਰੇ ਦੇ ਜਿਹੜੇ ਲੋਕ ਹੈ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਈਆਂ ਨੇ ਪਸ਼ੂ ਰੱਖੇ ਹੋਏ ਸੀਗੇ, ਘਰ ਦਾ ਜਿਹੜਾ ਗੁਜ਼ਾਰਾ ਚੱਲਦਾ ਸੀਗਾ। ਸੋ ਆਪ ਆਪਣੇ ਉਹ ਟੈਂਟਾਂ ਦੇ ਵਿੱਚ ਬੈਠੇ ਨੇ। ਜਿਹੜੇ ਪਸ਼ੂ ਹੈ ਉਹ ਜਿਹੜੇ ਇੱਕ ਦੋ ਕਮਰੇ ਰਹਿ ਗਏ ਸੀਗੇ, ਜਿਹੜੇ ਬਚ ਗਏ ਸੀਗੇ, ਉਹਨਾਂ ਨੇ ਪਸ਼ੂਆਂ ਨੂੰ ਦੇ ਦਿੱਤੇ ਹੋਏ ਆ ਤਾਂ ਕਿ ਜਿਹੜੇ ਪਸ਼ੂ ਹੈ ਉਹ ਵੀ ਬਿਲਕੁਲ ਠੀਕ ਠਾਕ ਰਹਿਣ, ਗਰਮੀ ਦੇ ਵਿੱਚ ਕਿਸ ਤਰ੍ਹਾਂ ਦਾ ਖਾਸਾ ਉਹਨਾਂ ਨੂੰ ਜਿਹੜਾ ਨੁਕਸਾਨ ਨਾ ਹੋਵੇ। ਪਰ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰਵਾ ਰਹੇ ਆ, ਦੇਖ ਸਕਦੇ ਹੋ ਤੁਸੀਂ।
ਇਹ ਉਹੀ ਲਤੀਫਪੁਰ ਹੈ ਜਿੱਥੇ ਇੱਕ ਸਮੇਂ ਦੇ ਵਿੱਚ ਸਾਰੇ ਪੱਤਰਕਾਰਾਂ ਦਾ ਇਕੱਠ ਹੋ ਗਿਆ ਸੀਗਾ, ਖਬਰਾਂ ਚੱਲੀਆਂ ਸੀਗੀਆਂ, ਲੋਕੀ ਬੇਘਰ ਹੋਏ ਸੀਗੇ। ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਸਮਾਂ ਬੀਤਦਾ ਜਾ ਰਿਹਾ, ਉਸ ਤਰ੍ਹਾਂ ਉਸ ਤਰ੍ਹਾਂ ਇਹ ਸਾਰੇ ਲੋਕੀ ਜਿਹੜੇ ਆ, ਜਿਹੜੇ ਪੱਤਰਕਾਰ ਨੇ, ਸਰਕਾਰਾਂ ਜਿਹੜੀਆਂ ਇਹ ਚੀਜ਼ਾਂ ਹੁਣ ਭੁੱਲ ਰਹੀਆਂ ਨੇ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਕਿਸੇ ਸਮੇਂ ਇੱਥੇ ਘਰ ਹੁੰਦੇ ਸੀਗੇ। ਤੁਹਾਨੂੰ ਦੱਸ ਦਈਏ ਕਿ ਇਲੈਕਸ਼ਨਾਂ ਦਾ ਸਮਾਂ ਵੀ ਨਿਕਲ ਚੁੱਕਾ ਹੈ। ਅਹ ਕਾਫੀ ਥਾਂ ਦੇ ਉੱਤੇ ਜਿਹੜੇ ਆ, ਅਹ, ਪ੍ਰਦ- ਅਹ, ਨਹੀਂ ਕਹਿੰਦੇ ਆ, ਅਹ, ਲੋਕੀ ਜਿਹੜੇ ਉਹਨਾਂ ਨੇ ਵੋਟਾਂ ਵਾਸਤੇ ਜਿਹੜੇ ਜਗ੍ਹਾ ਜਗ੍ਹਾ ਤੇ ਜਾ ਕੇ ਘਰਾਂ ਦੇ ਵਿੱਚ ਅਪੀਲਾਂ ਕੀਤੀਆਂ ਸੀਗੀਆਂ, ਪਰ ਲਤੀਫਪੁਰੇ ਦਾ ਜਿਹੜਾ ਧਿਆਨ ਹੈ ਕਿਸੇ ਨੇ ਨਹੀਂ ਰੱਖਿਆ। ਕੋਈ ਵੀ ਜਿਹੜਾ ਤੁਹਾਨੂੰ ਦੱਸ ਦਈਏ ਕਿ ਇੱਥੇ ਪੋਲੀਟੀਸ਼ੀਅਨ ਆ ਕੇ ਪਤਾ ਨਹੀਂ ਲੈ ਗਿਆ। ਉੱਥੇ ਤੁਹਾਨੂੰ ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਅਹ, ਜਿਹੜੇ ਸਾਡੇ ਸੀਐਮ ਮਾਨ ਨੇ, ਤੁਹਾਨੂੰ ਦੱਸ ਦਈਏ ਕਿ ਉਹ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਉਹ ਜਲੰਧਰ ਦੇ ਵਿੱਚ ਰਹਿਣ ਆਏ ਹੋਏ ਨੇ। ਸੋ ਲਤੀਫਪੁਰੇ ਦੇ ਕੁਝ ਲੋਕੀ ਜਿਹੜੇ ਜਾ ਕੇ ਉਹਨਾਂ ਨੂੰ ਮਿਲਣ ਵਾਸਤੇ ਗਏ ਸੀ, ਪਰ ਇਲੈਕਸ਼ਨਾਂ ਦੇ ਕਰਕੇ ਜਿਹੜੇ ਉਹ ਬਿਜ਼ੀ ਸੀਗੇ। ਪਰ ਉਹਨਾਂ ਦੇ ਪੀਏ ਦੇ ਨਾਲ ਜਿਹੜੀ ਮੀਟਿੰਗ ਹੋਈ ਸੀ ਤਾਂ ਉਹਨਾਂ ਨੇ ਜਿਹੜਾ ਆਸ਼ਵਾਸਨ ਦਵਾਇਆ ਸੀਗਾ ਕਿ ਪੱਚੀ ਤਰੀਕ ਤੱਕ ਜਿਹੜਾ ਤੁਹਾਡੀ ਮੀਟਿੰਗ ਜਿਹੜੀ ਰਖਵਾਈ ਜਾਏਗੀ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਘਰ ਟੁੱਟੇ ਸੀਗੇ, ਇਹ ਕੋਰਟ ਦੇ ਆਰਡਰ ਤੋਂ ਟੁੱਟੇ ਸੀਗੇ, ਪਰ ਸਰਕਾਰ ਦਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਸੀਗਾ। ਬਟ ਲੋਕਾਂ ਦਾ ਵੀ ਕਹਿਣਾ ਇਹ ਹੈ ਕਿ ਅਸੀਂ ਸਰਕਾਰ ਨੂੰ ਵੋਟਾਂ ਪਾ ਕੇ ਜਿਤਾਈਆਂ, ਸਾਡੇ ਜਿਹੜੇ ਘਰ ਜਿਹੜਾ ਅਸੀਂ ਬੇਘਰ ਹੋ ਗਏ ਹਾਂ। ਸੋ ਸਰਕਾਰ ਨੂੰ ਚਾਹੀਦਾ ਕਿ ਸਾਨੂੰ ਜਿਹੜਾ ਘਰ ਲੈ ਕੇ ਦਿੱਤਾ ਜਾਵੇ ਤਾਂ ਕਿ ਅਹ, ਜਿਹੜੇ ਅਹ, ਸਾਡੇ ਬਜ਼ੁਰਗ ਹੈ, ਜਿਹੜੇ ਮਾਪੇ ਹੈ, ਜਿਹੜੇ ਸਾਡੇ ਭੈਣ ਭਰਾ ਆ, ਉਹ ਇੱਥੇ ਜਿਹੜਾ ਆਰਾਮ ਨਾਲ ਘਰ ਦੇ ਵਿੱਚ ਰਹਿ ਸਕਣ। ਸੋ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਇਹ ਜਿਹੜੇ ਬਾਥਰੂਮ ਜਿਹੜੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਢੱਕ ਢੱਕ ਕੇ ਬਣਾਏ ਹੋਏ ਆ। ਸੋ ਤੁਹਾਨੂੰ ਦੱਸ ਦਈਏ ਕਿ ਹਰ ਇੱਕ ਵਿਅਕਤੀ ਦੇ ਘਰ ਦੇ ਵਿੱਚ ਧੀ ਭੈਣਾਂ ਹੁੰਦੀਆਂ ਵਾਂ। ਸੋ ਇਸ ਤਰ੍ਹਾਂ ਦੇ ਬਾਥਰੂਮ ਜਿਹੜੇ ਆ ਉਹ ਯੂਜ਼ ਕਰ ਰਹੇ ਨੇ। ਸੋ ਦੇਖ ਸਕਦੇ ਹੋ ਕਿ ਪਸ਼ੂ ਵੀ ਜਿਹੜੇ ਛਾਂ ਦੇ ਵਿੱਚ ਬੰਨੇ ਹੋਏ ਆ, ਪਰ ਜਗ੍ਹਾ ਦੀ ਜੇ ਗੱਲ ਕਰੀਏ ਤਾਂ ਬਹੁਤ ਥੋੜੀ ਆ ਉਹਨਾਂ ਦੇ ਕੋਲ। ਸੋ ਨੇਵਲਾ ਵੀ ਤੁਹਾਨੂੰ ਦਿਖਾ ਦਿੰਦੇ ਆ, ਨੇਵਲੇ ਜਿਹੜੇ ਘੁੰਮਦੇ ਪਏ ਆ ਕਿਸ ਤਰ੍ਹਾਂ, ਕਿਉਂਕਿ ਘਾਹ ਟੁੱਟ ਚੁੱਕੇ ਨੇ, ਝਾੜੀਆਂ ਉੱਗ ਚੁੱਕੀਆਂ ਕਿਸੇ ਸਮੇਂ। ਤੁਹਾਨੂੰ ਦੱਸ ਦਈਏ ਕਿ ਅਹ, ਜਿਸ ਚੁੱਲ੍ਹਿਆਂ ਦੇ ਉੱਤੇ ਰੋਟੀ ਪੱਕਦੀ ਸੀਗੀ, ਹੁਣ ਉਸ ਚੁੱਲ੍ਹਿਆਂ ਦੇ ਉੱਤੇ ਵੀ ਜਿਹੜਾ ਘਾਹ ਉੱਗ ਚੁੱਕਾ ਹੈ ਤੇ ਜਿਹੜਾ ਜੰਗਲੀ ਜਿਹੜੇ ਜਾਨਵਰ ਹੈ, ਜਿਹੜੇ ਕੀੜੇ ਮਕੌੜੇ, ਉਹਨਾਂ ਦਾ ਇੱਥੇ ਵੀ ਨਿਕਲਣਾ ਸੁਭਾਵਿਕ ਹੈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੈ ਕਿ ਨੇਵਲੇ ਜਿਹੜੇ ਹੁਣ ਘੁੰਮ ਰਹੇ ਸੀਗੇ, ਹੈਰਾਨਗੀ ਵਾਲੀ ਗੱਲ ਹੈ ਕਿ ਖਾਲੀ ਥਾਵਾਂ ਦੇ ਵਿੱਚ ਜਦੋਂ ਕੁੜੀਆਂ ਵਾਸ਼ਰੂਮ ਜਾਂਦੀਆਂ ਹੋਣਗੀਆਂ ਤੇ ਕਿਸ ਤਰ੍ਹਾਂ ਜਿਹੜੇ ਨੇਵਲੇ ਜਦੋਂ ਉੱਥੇ ਆਉਂਦੇ ਹੋਣਗੇ ਤੇ ਕਿਹੜੀ ਕਿਹੜੀ ਮੁਸੀਬਤ ਦਾ ਸਾਹਮਣਾ ਕਰਨਾ। ਸੋ ਇਸ ਟਾਈਮ ਸਾਡੇ ਇੱਕ ਲੇਡੀਜ਼ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੀਟਾ ਦੇਵੀ।
ਅਹ ਆਂਟੀ, ਕਾਫੀ ਸਮਾਂ ਹੋ ਗਿਆ ਹੈ ਲਤੀਫਪੁਰਾ ਦੇ ਵਿੱਚ ਲੋਕਾਂ ਦੇ ਘਰ ਵੀ ਟੁੱਟੇ ਆ। ਪਹਿਲੇ ਸਾਰੇ ਪੱਤਰਕਾਰ ਖਬਰ ਕਰਨ ਆਉਂਦੇ ਰਹੇ, ਜਿਸ ਤਰ੍ਹਾਂ ਜਿਸ ਤਰ੍ਹਾਂ ਮਾਮਲਾ ਠੰਡਾ ਹੁੰਦਾ ਰਿਹਾ, ਉਸ ਤੋਂ ਬਾਅਦ ਪੱਤਰਕਾਰਾਂ ਨੇ ਹੀ ਬੰਦ ਹੋ ਗਏ, ਲੀਡਰਾਂ ਨੇ ਹੀ ਬੰਦ ਹੋ ਗਏ। ਹੁਣ ਸੀਐਮ ਮਾਨ ਜਿਹੜੇ ਉਹ ਵੀ ਜਲੰਧਰ ਆਏ ਹੋਏ ਆ, ਇਲੈਕਸ਼ਨਾਂ ਦਾ ਸਮਾਂ ਵੀ ਚੱਲ ਰਿਹਾ ਸੀਗਾ, ਕਿ ਲਤੀਫਪੁਰੇ ਦਾ ਹਾਲ ਪੁੱਛਿਆ ਕਿਸੇ ਨੇ ਆ ਕੇ?
ਹਾਂਜੀ, ਉਹਨਾਂ ਦਾ ਅਸੀਂ ਉਹਨਾਂ ਨੇ ਸਾਨੂੰ ਮੀਟਿੰਗ ਦਾ ਟਾਈਮ ਵੀ ਦਿੱਤਾ ਸੀਗਾ, ਲੇਕਿਨ ਉਹ ਮੌਕੇ ਤੇ ਇੱਕ ਵਾਰੀ ਨਹੀਂ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਤਿੰਨ ਵਾਰੀ ਨਹੀਂ, ਤਿੰਨ ਵਾਰੀ ਉਹਨਾਂ ਨੇ ਸਾਨੂੰ ਮੀਟਿੰਗ ਦਾ ਟਾਈਮ ਦਿੱਤਾ, ਪਰ ਇੱਕ ਵਾਰੀ ਸਾਡੇ ਨਾਲ ਨਹੀਂ ਮੁਲਾਕਾਤ ਕੀਤੀ। ਹੁਣ ਵੀ ਨੌਂ ਤਰੀਕ ਅਸੀਂ ਉਹਨਾਂ ਦੇ ਕੋਲ ਗਏ ਸੀਗੇ ਤੇ ਸਵੇਰੇ ਅੱਠ ਵਜੇ ਜਾ- ਉਹਨਾਂ ਦਾ ਉਹ ਮੀਟਿੰਗ ਤੋਂ ਪਹਿਲੇ ਹੀ ਭੱਜ ਗਏ ਸਾਥੋਂ, ਸਾਡੀ ਗੱਲ ਹੀ ਨਹੀਂ ਸੀ ਉਹਨਾਂ ਉਹਨਾਂ ਨੇ ਸੁਣੀ। ਤੇ ਲਤੀਫਪੁਰ ਤੋਂ ਆਏ ਨੇ, ਕਿੰਨੇ ਡੇਢ ਸਾਲ ਤੋਂ ਉੱਤੇ ਟਾਈਮ ਹੋ ਗਿਆ ਅਸੀਂ ਇੱਥੇ ਰਹਿੰਦੇ ਪਏ। ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਸਾਡੀ ਤਕਲੀਫਾਂ ਦੇਖੋ ਆ ਕੇ ਕੀ ਨੇ, ਅਸੀਂ ਕਿੱਦਾਂ ਰਹਿੰਦੇ ਪਏ ਨੇ। ਤੁਸੀਂ ਸਾਰੇ ਰਿਪੋਰਟ ਕਰ ਹੀ ਲਈਏ ਵੀ ਅਸੀਂ ਕਿੱਦਾਂ ਰਹਿੰਦੇ ਪਏ ਨੇ। ਗਰਮੀਆਂ ਇੰਨੀਆਂ ਨੇ, ਬੱਚੇ ਗਰਮੀ ਦੇ ਵਿੱਚ ਰਹਿ ਰਹੇ ਨੇ। ਸਾਡੇ ਕੋਈ ਕਮਾਈ ਦਾ ਕੋਈ ਸਾਧਨ ਹੈ ਨਹੀਂ, ਕੋਈ ਇੰਨਾ ਵੀ ਨਹੀਂ ਸੋਚਿਆ ਕਿਸੇ ਨੇ ਵੀ ਇਹਨਾਂ ਦੀ ਕੋਈ ਵਾਸ਼ਰੂਮ ਦਾ ਕੋਈ ਸੁਵਿਧਾ, ਕੋਈ ਮੈਡੀਕਲ ਸਹੂਲਤ, ਕੁਛ ਨਹੀਂ ਸਾਡਾ ਸੋਚਿਆ ਇਹਨਾਂ ਨੇ। ਅਸੀਂ ਇੱਕ ਪਾਣੀ ਦੀ ਵੀ ਵਿਵਸਥਾ ਕਰਨ ਨੂੰ ਕਿਹਾ ਸੀ, ਉਹ ਵੀ ਸਾਡੀ ਕੋਈ ਨਾ ਹੱਲ ਨਹੀਂ ਕੀਤਾ। ਪਰ ਇਹ ਇਹਨਾਂ ਨੂੰ ਸੋਚਣਾ ਚਾਹੀਦਾ ਹੈ, ਸਰਕਾਰਾਂ ਨੇ, ਸਰਕਾਰਾਂ ਕੁਝ ਵੀ ਕਰ ਸਕਦੀ। ਜੇ ਸਰਕਾਰਾਂ ਬੁਰਾ ਕਰ ਸਕਦੀ ਕਿ ਚੰਗਾ ਨਹੀਂ ਕਰ ਸਕਦੀਆਂ? ਸਾਡੇ ਹਾਲਾਤ ਵੇਖੋ ਕੀ ਨੇ ਇਸ ਟਾਈਮ। ਅਸੀਂ ਇੰਨਾ ਕਹਿੰਦੇ ਵੀ ਸਾਨੂੰ ਘਰ ਦੇ ਦਿਓ, ਸਾਨੂੰ ਜਗ੍ਹਾ ਦੇ ਦਿਓ, ਅਸੀਂ ਆਪਣੀ ਜਗ੍ਹਾ ਵਿੱਚ ਰਹਿਣਾ, ਅਸੀਂ ਆਪਣੇ ਘਰਾਂ ਵਿੱਚ ਰਹਿਣਾ ਹੈ।
ਆਂਟੀ, ਪਿੱਛੇ ਜੇ ਗੱਲ ਹੋਈ ਸੀਗੀ, ਉਹਨਾਂ ਨੇ ਘਰ ਵੀ ਕਹਿੰਦੇ ਸਰਕਾਰ ਨੇ ਅਲਰਟ ਕੀਤੇ ਸੀਗੇ, ਪਰ ਜਿਹੜੇ ਇੱਥੇ ਲੋਕੀ ਰਹਿੰਦੇ ਆ ਉਹਨਾਂ ਨੇ ਮਨਾ ਕਰ ਦਿੱਤਾ ਕਿ ਅਸੀਂ ਆ ਦੋ ਦੋ ਢਾਈ ਢਾਈ ਮਰਲਿਆਂ ਦੇ ਜਿਹੜੇ ਮਕਾਨ ਨਹੀਂ ਲੈਣੇ, ਜਿਹੜੇ ਸਾਡੇ ਘਰ ਟੁੱਟੇ ਸਾਨੂੰ ਉਹੀ ਬਣਾ ਕੇ ਦਿੱਤੇ ਜਾਣ।
ਹਾਂਜੀ, ਅਸੀਂ ਕਿਹਾ ਸੀਗਾ ਔਰ ਦੋ ਦੋ ਮਰਲੇ ਦੇ ਫਲੈਟ ਦਿੰਦੇ ਪਏ ਸੀਗੇ, ਪਰ ਉਹ ਵੀ ਸੂਰਜ ਇਨਕਲੇਵ ਵਾਸਤੇ ਉੱਥੇ ਪਹਿਲੇ ਦੇ ਅਹ, ਉਹ ਜਿਨ੍ਹਾਂ ਨੂੰ ਪ੍ਰੋਵਾਈਡ ਕੀਤੇ ਉਹਨਾਂ ਨੂੰ ਨਹੀਂ ਮਿਲੇ ਹੈਗੇ। ਸਾਨੂੰ ਸਿਰਫ ਠਾਲਣ ਦੀ ਇੱਕ ਚਾਲ ਸੀਗੀ ਵੀ ਇੱਥੋਂ ਉੱਠ ਜਾਣ, ਇਹਨਾਂ ਨੂੰ ਕਿਤੇ ਕਿਤੇ ਤਰੀਕੇ ਨਾਲ ਫਸਾ ਦਿੱਤਾ ਜਾਵੇ। ਲੇਕਿਨ ਅਸੀਂ ਕਿਹਾ ਵੀ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਆਪਣੀ ਜਗ੍ਹਾ ਦਿੱਤੀ ਜਾਵੇ, ਕਿਉਂਕਿ ਇਹ ਸਨ ਸੰਤਾਲੀ ਤੋਂ ਸਾਡੇ ਬਜ਼ੁਰਗ ਇੱਥੇ ਆਏ, ਉਹੀ ਰਹਿੰਦੇ ਪਏ ਨੇ, ਅਸੀਂ ਇਹੀ ਜਗ੍ਹਾ ਲੈਣੀ ਹੈ। ਅਸੀਂ ਇੱਥੇ ਕੇ ਸ਼ੁਰੂ ਤੋਂ ਰਹੇ ਆ। ਸਾਡੇ ਸਾਰੇ ਪ੍ਰੂਫ, ਆਧਾਰ ਕਾਰਡ, ਵੋਟਰ ਕਾਰਡ, ਹਰ ਚੀਜ਼, ਬਿਜਲੀ ਦਾ ਬਿੱਲ, ਸੀਵਰੇਜ ਦੇ ਬਿੱਲ ਸਭ ਇੱਥੋਂ ਸ਼ੁਰੂ ਹੁੰਦੇ ਨੇ। ਸਾਡੇ ਬੱਚੇ ਇੱਥੇ ਜੰਮੇ, ਸਾਡੀ ਧੀਆਂ ਇੱਥੋਂ ਵਿਆਹ ਕੇ ਗਈਆਂ ਨੇ। ਅਸੀਂ ਬਜ਼ੁਰਗ ਸਾਡੇ ਇੱਥੇ ਹੋਏ ਨੇ, ਕਈਆਂ ਐਕਸਪਾਇਰ ਹੋਏ ਨੇ। ਹੁਣ ਪਿੱਛੇ ਦੀ ਸਾਡੇ ਬਜ਼ੁਰਗ ਬਿਮਾਰੀ, ਤੁਸੀਂ ਰਿਪੋਰਟ ਕੀਤੀ ਸੀਗੀ ਪਿੱਛੇ, ਉਹ ਬਜ਼ੁਰਗ ਸਾਡੇ ਐਕਸਪਾਇਰ ਹੋ ਗਏ ਬਿਮਾਰੀ ਦੇ ਕਾਰਨ, ਕਿਉਂਕਿ ਗੰਦਗੀ ਹੈ, ਗੰਦਗੀ ਵਿੱਚ ਰਹਿਣਾ, ਕੋਈ ਸ- ਅਹ ਖਾ- ਖਾਣੇ ਪੀਣੇ ਦਾ ਕੋਈ ਸਾਧਨ ਹੈ ਨਹੀਂ, ਤੇ ਉਹ ਵਿਚਾਰੇ ਬਿਮਾਰ ਹੁੰਦੇ ਹੁੰਦੇ ਅੱਜ ਉਹਨਾਂ ਦਾ ਭੋਗ ਵੀ ਹੈਗਾ, ਦੋ ਚਾਰ ਦਿਨ ਬਾਅਦ ਉਹਨਾਂ ਦਾ ਭੋਗ ਹੈ। ਤੇ ਪਰ ਇੰਨੀ ਬੁਰੀ ਹਾਲਤ ਵਿੱਚ ਵਿਚਾਰੇ ਬਜ਼ੁਰਗ ਰਹੇ ਨਾ ਉਹ, ਪਰ ਇਹ ਗੱਲਾਂ ਸਰਕਾਰ ਨੂੰ ਹਜੇ ਤੱਕ ਨਹੀਂ ਲੱਭੀਆਂ।
ਗਰਮੀ ਵੀ ਆਂਟੀ ਜੀ ਗੱਲ ਕਰੀਏ ਕਾਫੀ ਹੈ, ਸਾਨੂੰ ਵੀ ਅਸੀਂ ਆਏ ਆ ਗਰਮੀ ਦੇ ਪਸੀਨੋ ਪਸੀਨ ਹੋਏ ਪਏ ਆ, ਤਰਪਾਲ ਅ, ਟੈਂਟ ਟੁੰਟ ਲਾ ਕੇ ਬੈਠੇ ਇੱਥੇ ਤੇ ਹੋਰ ਜ਼ਿਆਦਾ ਭੜਾਸ ਹੁੰਦੀ ਹੋਏਗੀ।
ਬਹੁਤ ਬੁਰਾ ਹਾਲ ਹੈ, ਤੁਸੀਂ ਆਪ ਜਾ ਕੇ ਵੇਖੋ ਜਾ ਕੇ, ਟੈਂਟ ਦੇ ਅੰਦਰ ਬੈਠੇ ਆ, ਪਰ ਬੱਚੇ ਬੈਠੇ ਨਾ, ਪਰਮਾਤਮਾ ਜਾਣਦਾ ਵੀ ਅਸੀਂ ਕਿੱਦਾਂ ਬੈਠੇ ਆ। ਪਸੀਨੋ ਪਸੀਨੋ ਬੱਚੇ ਨਾ, ਰਾਤ ਵੀ ਬੜੀ ਔਖੀ ਕੱਢਣੀ ਆ, ਦਿਨ ਵੀ ਔਖਾ। ਜਦੋਂ ਮੀਂਹ ਤੂਫਾਨ ਜਾਂ ਕੋਈ ਬਾਰਿਸ਼ ਆਉਂਦੀ ਹੈ, ਸਾਰਾ ਗਲੀ ਦੇ ਵਿੱਚ ਪਾਣੀ ਪਾਣੀ ਹੁੰਦਾ, ਟੈਂਟਾਂ ਦੇ ਅੰਦਰ ਪਾਣੀ ਪਾਣੀ ਹੋ ਜਾਂਦਾ, ਸਾਡੀ ਰੋਟੀ ਬਣਾਉਣੇ ਮੁਸ਼ਕਲ ਹੋ ਜਾਂਦੀ ਹੈ, ਅਸੀਂ ਰਹਿਣਾ ਔਖਾ ਹੋ ਜਾਂਦਾ, ਸਮਾਨ ਵੇਖੀਏ ਜਾਂ ਅਸੀਂ ਰਹੀਏ ਕਿੱਦਾਂ ਰਹੀਏ। ਇੰਨੀ ਜ਼ਿਆਦਾ ਮੁਸੀਬਤਾਂ ਸਰਕਾਰ ਨੇ ਸਾਡੇ ਵਾਸਤੇ ਖੜੀ ਕੀਤੀਆਂ ਨਾ ਵੀ ਅਸੀਂ ਦੱਸ ਨਹੀਂ ਸਕਦੇ ਕਿਹੜੀ ਕਿਹੜੀ ਮੁਸੀਬਤਾਂ ਉਹਨਾਂ ਨੂੰ ਦੱਸੀਏ। ਅਸੀਂ ਇੰਨਾ ਚਿਰ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੇ ਵਿੱਚ ਦੋ ਦਿਨ ਆ ਕੇ ਰਹਿ ਕੇ ਦੇਖ ਲੈ, ਤੁਸੀਂ ਆਇਓ, ਸ਼ਹਿਰ ਦੇ ਵਿੱਚ ਰਿਹੋ, ਰੈਂਟ ਤੇ ਰਿਹੋ ਤੁਸੀਂ। ਤੇ ਮੈਂ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ, ਸਾਡੇ ਵਿੱਚ ਆਂਦੇ ਤੰਬੂ ਸਾਨੂੰ ਫ੍ਰੀ ਚ ਦਿੰਦੇ, ਤੁਹਾਨੂੰ ਰਹਿੰਦੇ ਤਾਂ ਸਾਡੇ ਨਾਲ ਦੋ ਦਿਨ ਰਹਿੰਦੇ, ਤੁਹਾਨੂੰ ਪਤਾ ਚੱਲਦਾ ਕਿ ਸਾਡੀ ਜ਼ਿੰਦਗੀ ਕੀ ਹੈ, ਤੁਸੀਂ ਕੀ ਬਣਾਇਆ ਸਾਨੂੰ, ਕੀ ਸਾਡੀ ਧੀਆਂ ਭੈਣਾਂ ਦੀ ਜ਼ਿੰਦਗੀ ਕੀ ਹੈ, ਕੀ ਬਣਾ।
ਹੁਣ ਆਂਟੀ ਤੁਸੀਂ ਇੱਥੇ ਇਕੱਲੇ ਹੋ ਕਿ ਬੱਚੇ ਵੀ ਇੱਥੇ, ਲੜਕੀਆਂ ਵੀ ਰਹਿੰਦੀਆਂ ਨੇ?
ਹਾਂਜੀ, ਜਵਾਨ, ਖੁਦ ਮੇਰੀ ਬੇਟੀ ਜਵਾਨ ਗ੍ਰੈਜੂਏਸ਼ਨ ਕਰ ਰਹੀ ਹੈ। ਉਹ ਤੁਹਾਨੂੰ ਬੱਚੇ ਹੈ, ਜਿਹੜੇ ਅੱਜ ਕੱਲ ਦੇ ਬੱਚੇ ਨੇ, ਫਿਰ ਵੀ ਮੈਂ ਕਹਿੰਦੀ ਵੀ ਬਹੁਤ ਜ਼ਿਆਦਾ ਉਹ ਐਡਜਸਟ ਕਰ ਰਹੇ ਨੇ। ਵੀ ਇੱਕ ਉਮੀਦ ਹੈ ਸਾਡੀ ਵੀ ਸਰਕਾਰ ਅੱਜ ਨਹੀਂ ਤਾਂ ਕੱਲ ਜ਼ਰੂਰ ਸੁਣੂਗੀ ਸਾਡੀ। ਇਸ ਤੋਂ ਇਲਾਵਾ ਹੋਰ ਅਸੀਂ ਕੀ ਕਹਿ ਸਕਦੇ ਹਾਂ? ਉਮੀਦ ਹੀ ਹੈ ਸਾਨੂੰ।
ਸੋ ਗੱਲਬਾਤ ਕਰ ਲੈਂਦੇ ਹੋਰ। ਆਂਟੀ, ਤੁਹਾਡਾ ਕੀ ਕਹਿਣਾ, ਕਿਸ ਨਿਗਾਹ ਦੇ ਨਾਲ ਦੇਖਦੇ ਹੋ ਸਰਕਾਰ ਨੂੰ?
ਸਰਕਾਰ ਨੂੰ ਕਿਸ ਨਿਗਾਹ ਨਾਲ ਵੇਖਣਾ ਹੈ? ਵੀ ਦੇਖ ਹੀ ਲਿਆ ਆ ਨੌਂ ਦਸੰਬਰ ਨੂੰ ਜਿਹੜੇ ਸਾਡੇ ਲਤੀਫਪੁਰ ਦੇ ਘਰ ਢਾਤੇ ਆ, ਸਾਨੂੰ ਘਰਾਂ ਚੋਂ ਕੱਢ ਕੇ ਸੜਕਾਂ ਦੇ ਉੱਤੇ ਬਿਠਾਤਾ। ਤੇ ਬਹੁਤ ਵਧੀਆ ਨੀਤੀ ਆ, ਕਹਿੰਦੇ ਬਦਲਾਅ ਲਿਆਵਾਂਗੇ। ਤੇ ਮੈਂ ਤੇ ਨਹੀਂ ਜਿੰਨੇ ਕਿਸੇ ਨੇ ਵੇਖਣਾ ਲਤੀਫਪੁਰੇ ਚ ਆ ਕੇ ਬਦਲਾਅ ਵੇਖ ਲੈਣਾ ਵੀ ਇਹ ਭਗਵੰਤ ਮਾਨ ਨੇ, ਸੀਐਮ ਨੇ ਕਿੰਨਾ ਵਧੀਆ ਬਦਲਾਅ ਲਿਆਂਦਾ ਆ ਕਿ ਲੋਕ ਬੜੇ ਸੋਹਣੇ ਆਪਣੇ ਘਰ ਦੇ ਵਿੱਚ ਰੋਟੀ ਰਹਿਣ ਬਸੇਰਾ ਜਿਹੜਾ ਸੀ ਬੱਚੇ ਪੜ੍ਹਾ ਰਹੇ ਸੀਗੇ, ਬਜ਼ੁਰਗਾਂ ਨੂੰ ਘਰਾਂ ਵਿੱਚ ਰਾ- ਰੋਟੀ ਪਾਣੀ ਅਹ, ਮਿਲ ਰਿਹਾ ਸੀਗਾ। ਤੇ ਅੱਜ ਵਿਚਾਰੇ ਸਾਡੇ ਬਜ਼ੁਰਗ ਵੀ ਜਿਹੜੇ ਸੜਕਾਂ ਤੇ ਰੁਲਣ ਆ ਤੇ ਅਸੀਂ ਵੀ ਰੁਲਣ ਆ ਤੇ ਸਾਡੇ ਬੱਚੇ ਵੀ ਰੁਲਣ ਆ। ਤੇ ਜਿਹੜੇ ਬੱਚਿਆਂ ਨੇ ਸਾਡੇ ਨੇ ਅੱਗੇ ਪੜ੍ਹ ਕੇ ਕੋਈ ਬ- ਮਾਂ ਪਿਓ ਦੀ ਬਾਂਹ ਫੜਨੀ ਸੀ, ਸਹਾਰਾ ਬਣਨਾ ਸੀ, ਉਹ ਬੱਚੇ ਵੀ ਜੇ ਸਕੂਲ ਨਹੀਂ ਜਾ ਰਹੇ ਵੀ, ਤੇ ਬੱਚਿਆਂ ਦਾ ਸਾਡਾ ਭਵਿੱਖ ਵੀ ਖਰਾਬ ਕੀਤਾ, ਸਾਨੂੰ ਵੀ ਡਿਪਰੈਸ਼ਨ ਚ ਪਾਇਆ। ਸਾਨੂੰ ਇਹ ਨਹੀਂ ਸਮਝ ਲੱਗਦੀ ਵੀ ਅਸੀਂ ਜਿਹੜੀ ਜ਼ਿੰਦਗੀ ਅਗਲੀ ਜੀਣੀ ਕਿਸ ਤਰ੍ਹਾਂ ਆ। ਸਾਨੂੰ ਤੇ ਇਹ ਭਗਵੰਤ ਮਾਨ ਨੇ ਜੀਣਾ ਹੀ ਜਿਹੜਾ ਭੁੱਲ ਹੀ ਗਿਆ ਆ ਵੀ ਅਸੀਂ ਕਿੱਡੇ ਵਧੀਆ ਸ਼ਾਨ ਨਾਲ ਆਪਣੇ ਘਰ ਦੇ ਵਿੱਚ ਜੀਦਾ ਸੀਗਾ, ਰਿਸ਼ਤੇਦਾਰ ਵੀ ਸਾਡੇ ਆਉਂਦੇ ਸੀ, ਸਭ ਕੁਝ ਆ। ਜਦੋਂ ਪਤਾ ਇੱਕ ਸੜਕ ਤੇ ਬੈਠੇ ਹੋਵੇ ਤੇ ਸਾਰਾ ਕੋਈ ਪਿੱਛੇ ਹਟ ਜਾਂਦੇ ਆ। ਤੇ ਇੱਕ ਸੀਐਮ ਨੂੰ ਅਸੀਂ ਵੋਟਾਂ ਪਾ ਕੇ ਚਲੋ ਲਿਆਂਦਾ ਵੀ ਚਲੋ ਸਾਡਾ ਵਧੀਆ ਕੋਈ ਕੰਮ ਕਰੂਗਾ, ਉਹਨੇ ਤੇ ਆਉਂਦੇ ਸਾਡੇ ਘਰ ਢਾਹ ਦਿੱਤੇ ਤੇ ਸਾਨੂੰ ਬੇਘਰ ਕਰਕੇ ਤੇ ਬੇਰੁਜ਼ਗਾਰ ਕਰਕੇ ਤੇ ਸੜਕਾਂ ਤੇ ਬਿਠਾਤੇ। ਕਈਆਂ ਬੀਬੀਆਂ ਦੇ ਜਿਹੜੇ ਆ ਇੱਥੇ ਬੰਦੇ ਵੀ ਐਕਸਪਾਇਰ ਹੋਏ ਆ, ਉਹਨਾਂ ਦੇ ਦਿਲਾਂ ਤੋਂ ਪੁੱਛ ਕੇ ਵੇਖੋ ਕਿ ਉਹ ਕਿਸ ਤਰ੍ਹਾਂ ਗੁਜ਼ਾਰਾ ਕਰਨ ਦਈਆਂ ਆ। ਤੂੰ ਤੇ ਇਹਨੇ ਤੇ ਭਗਵੰਤ ਮਾਨ ਨੇ ਤੇ ਆਪਣਾ ਘਰ ਵਸਾ ਲਿਆ, ਪਰ ਜਿਹੜੇ ਸਾਡੇ ਘਰ ਪਹਿਲਾਂ ਹੀ ਉੱਜੜੇ ਸੀ ਤੇ ਸਾਡੇ ਘਰ ਇਹਨਾਂ ਨੇ ਫੇਰ ਉਜਾੜ ਕੇ ਤੇ ਸਾਡੇ ਸਾਰੇ ਬਜ਼ੁਰਗ ਵੀ ਤੇ ਬੱਚੇ ਵੀ ਸੜਕਾਂ ਤੇ ਬਿਠਾਤੇ।
ਜਿਸ ਦਿਨ ਘਰ ਟੁੱਟੇ ਸੀਗੇ, ਸਾਰਾ ਪ੍ਰਸ਼ਾਸਨ ਹੀ ਮੌਜੂਦ ਸੀਗਾ, ਮੀਡੀਆ ਵੀ ਸਾਰਾ ਮੌਜੂਦ ਸੀਗਾ। ਜਿਸ ਤਰ੍ਹਾਂ ਇਸ ਦਾ ਸਮਾਂ ਬੀਤਦਾ ਗਿਆ, ਉਸ ਤੋਂ ਬਾਅਦ ਪੱਤਰਕਾਰਾਂ ਨੇ ਵੀ ਖਬਰ ਲੈਣੀ ਬੰਦ ਕਰਤੀ ਕਿ ਬਾਰ-ਬਾਰ ਇੱਕੋ ਅਸੀਂ ਖਬਰ ਕੀ ਲੈਣੀ ਹੈ। ਕਿਸ ਨਿਗਾਹ ਨਾਲ ਦੇਖਦੇ ਹੋ ਇਸ ਚੀਜ਼ ਨੂੰ ਵੀ?
ਕਿਸ ਨਿਗਾਹ ਵੇਖਣਾ, ਉਹ ਵੀ ਪ੍ਰਸ਼ਾਸਨ ਦਾ ਹੀ ਜਿਹੜਾ ਜ਼ਿਆਦਾ ਪ੍ਰਭਾਵ ਪਿਆ ਤੇ ਤਾਂ ਕਰਕੇ ਜਿਹੜਾ ਮੀਡੀਆ ਬੰਦ ਕਰ ਦਿੱਤਾ ਆ ਵੀ ਇੱਥੇ ਨਹੀਂ ਇਹਨਾਂ ਦੀ ਖਬਰ ਲਾਉਣੀ ਵੀ। ਤੇ ਚਲੋ ਹਰ ਚੀਜ਼ ਨੂੰ ਉਹ ਬੰਦ ਕਰ ਸਕਦੇ ਆ, ਪਰ ਅਕਾਲ ਪੁਰਖ ਪਰਮਾਤਮਾ ਨੇ ਅੱਗੇ ਸਾਡੀ ਅਰਦਾਸ ਆ, ਅਸੀਂ ਉਹਦੇ ਤੇ ਅਰਦਾਸ ਜ਼ਰੂਰ ਕਰਦੇ ਆ, ਸਵੇਰੇ ਪਾਠ ਵੀ ਕਰਦੇ ਆ, ਚਾਹੇ ਅਸੀਂ ਟੈਂਟਾਂ ਵਿੱਚ ਵੀ ਬੈਠੇ ਆ, ਫਿਰ ਵੀ ਪਰਮਾਤਮਾ ਦਾ ਸ਼ੁਕਰ ਆਦੀਆ ਕਰਦੇ ਆ ਕਿ ਜਿਹੜਾ ਅਸੀਂ ਨਮਕ ਰੋਟੀ ਨਾਲ ਖਾ ਕੇ ਗੁਜ਼ਾਰਾ ਕਰਨ ਡਏ ਆ। ਤੇ ਅਸੀਂ ਕਹਿੰਦੇ ਆ ਕਿ ਪਰਮਾਤਮਾ ਇੱਕ ਦਿਨ ਸਾਡੀ ਜ਼ਰੂਰ ਸੁਣੂਗਾ। ਸੀਐਮ ਤੇ ਤੇ ਭਰੋਸਾ ਚਲੋ ਖਤਮ ਹੋ ਹੀ ਗਿਆ, ਪਰ ਪਰਮਾਤਮਾ ਤੇ ਸਾਨੂੰ ਜ਼ਰੂਰ ਭਰੋਸਾ ਹੈਗਾ ਕਿ ਇੱਕ ਦਿਨ ਸਾਡੀ।
ਪਰ ਇਹ ਚੀਜ਼ ਆਂਟੀ ਤੁਹਾਨੂੰ ਲੱਗਦੀ ਹੈ ਕਿ ਮੀਡੀਆ ਨੂੰ ਵੀ ਰੋਜ਼ ਇੱਥੇ ਆ ਕੇ ਜਿਹੜੀ ਖਬਰਾਂ ਚਲਾਉਣੀ ਚਾਹੀਦੀ ਹੈ? ਕਿਉਂਕਿ ਜੇ ਆਪਾਂ ਗੱਲ ਕਰੀਏ, ਦੇਖੋ ਹਰ ਕੋਈ ਅੱਜ ਆਪਣੀ ਲਾਈਫ ਦੇ ਵਿੱਚ ਬਿਜ਼ੀ ਹੈਗਾ। ਜੇ ਸੀਐਮ ਸਾਹਿਬ ਦੀ ਗੱਲ ਕਰੀਏ ਤੇ ਸੀਐਮ ਸਾਹਿਬ ਵੀ ਇੰਨੇ ਫ੍ਰੀ ਨਹੀਂ ਹੈਗੇ ਕਿ ਹਰ ਇੱਕ ਚੀਜ਼ ਵੱਲ ਧਿਆਨ ਮਾਰ ਸਕਣ, ਕਿਉਂਕਿ ਪੂਰਾ ਪੰਜਾਬ ਜਿਹੜਾ ਵਾ ਉਹਨਾਂ ਦੇ ਕੋਲ ਆ। ਤੇ ਤੁਹਾਨੂੰ ਨਹੀਂ ਲੱਗਦਾ ਕਿ ਹਰ ਪੱਤਰਕਾਰਾਂ ਨੂੰ, ਹਰ ਅਖਬਾਰਾਂ ਨੂੰ ਜਿਹੜੀ ਆ ਰੋਜ਼ ਇਹ ਖਬਰ ਲਗਾਉਣੀ ਚਾਹੀਦੀ ਹੈ ਤਾਂ ਕਿ ਪ੍ਰਸ਼ਾਸਨ ਦੇ ਨੋਟਿਸ ਦੇ ਵਿੱਚ ਇਹ ਗੱਲ ਆਵੇ ਤੇ ਜਿਹੜਾ ਮਸਲਾ ਜਲਦੀ ਹੱਲ ਹੋਵੇ?
ਹਾਂਜੀ, ਇਹ ਕਰਨੀ ਚਾਹੀਦੀ ਹੈ ਤੇ ਹਰ ਮੀਡੀਆ ਨੂੰ ਵੀ ਜਿਹੜੀ ਹੈ ਭੈਣ ਭਰਾ ਜਿਹੜੇ ਮੀਡੀਆ ਚਲਾਉਂਦੇ ਆ ਉਹਨਾਂ ਨੂੰ ਵੀ ਸਾਡੀਆਂ ਖਬਰਾਂ ਜਿਹੜੀਆਂ ਦੇਣੀਆਂ ਚਾਹੀਦੀਆਂ, ਕਿਉਂਕਿ ਸਾਡਾ ਸਾਥ ਦੇਣਾ ਚਾਹੀਦਾ ਆ ਤੇ ਆਪਾਂ ਇੱਕ ਦੂਜੇ ਦਾ ਸਾਥ ਦੇਵਾਂਗੇ ਤੇ ਤਾਂ ਹੀ ਆਪਣੀ ਜਿਹੜੀ ਜ਼ਿੰਦਗੀ ਪਾਰ ਹੁੰਦੀ ਆ। ਤੇ ਇਹ ਬਹੁਤ ਵਧੀਆ ਆ ਕਿ ਸਾਡੇ ਨਾਲ ਸਾਥ ਦਿਓ ਸਾਰੇ ਮੀਡੀਆ ਭਰਾ ਵਾਲੇ, ਜਿਨ੍ਹਾਂ ਤੇ ਦਬਾਅ ਪੈਂਦਾ ਆ, ਸਰਕਾਰਾਂ ਤੇ ਦਬਾਅ ਪਾਉਂਦੀਆਂ ਹੀ ਰਹਿੰਦੀਆਂ, ਪਰ ਇਹ ਆ ਕਿ ਆਪ ਹਿੰਮਤ ਨਾ ਹਾਰੋ। ਦਬਾਅ ਸਾਡੇ ਤੇ ਵੀ ਬਥੇਰੇ ਪੈਂਦੇ ਆ ਕਿ ਤੁਸੀਂ ਇਹਨਾਂ ਨੂੰ ਉਠਾ ਕੇ ਉੱਥੇ ਥਾਂ ਦੇ ਦਿੰਦੇ ਆ, ਉੱਥੇ ਦੇ ਦਿੰਦੇ ਆ, ਪਰ ਅਸੀਂ ਤੇ ਆਪਣੀ ਜਗ੍ਹਾ ਤੇ ਖੜੇ ਆ। ਤੇ ਮੀਡੀਆ ਵਾਲਿਆਂ ਨੂੰ ਚਾਹੀਦਾ ਕਿ ਆਪਣੀਆਂ ਖਬਰਾਂ ਜ਼ਰੂਰ ਲਾਉਣ ਤੇ ਮਹਾਰਾਜ ਉਹਨਾਂ ਨੂੰ ਵੀ ਤਰੱਕੀ ਜਿਹੜੀ ਬਖਸ਼ੇਗਾ ਜੇ ਉਹ ਸਾਡਾ ਸਾਥ ਦੇਣਗੇ ਤੇ ਗਰੀਬਾਂ ਦਾ।
ਆਂਟੀ, ਉਸ ਮੀਡੀਆ ਨੂੰ, ਉਸ ਪੱਤਰਕਾਰਾਂ ਨੂੰ ਕਿਸ ਨਿਗਾਹ ਦੇ ਨਾਲ ਦੇਖਦੇ ਹੋ ਕਿ ਜਦੋਂ ਘਰ ਟੁੱਟੇ ਸੀ ਤੇ ਸਾਰਿਆਂ ਨੇ ਖਬਰ ਕੀਤੀ, ਅੱਜ ਦੇ ਸਮੇਂ ਦੇ ਵਿੱਚ ਕੋਈ ਖਬਰ ਨਹੀਂ ਕਰਨ ਆ ਰਿਹਾ, ਕੋਈ ਹਾਲ ਚਾਲ ਨਹੀਂ ਤੁਹਾਡਾ ਪੁੱਛਣ ਆ ਰਿਹਾ?
ਨਹੀਂ, ਆਉਣਾ ਚਾਹੀਦਾ ਸਾਰਿਆਂ ਨੂੰ। ਅਸੀਂ ਕਿੰਨੇ ਮੁਸ਼ਕਲ 'ਚ ਰਹਿਣ ਡਏ ਆ, ਖਬਰ ਤੁਹਾਡੀ ਲਾਉਣੀ ਚਾਹੀਦੀ ਹੈ।
ਕਿਉਂਕਿ ਮੀਡੀਆ ਆਏਗੀ ਫੇਰ ਹੀ ਲੋਕਾਂ ਨੂੰ ਪਤਾ ਲੱਗੇਗਾ ਕਿ ਲੋਕੀ ਕਿਸ ਤਰ੍ਹਾਂ ਦੀ ਤੰਗੀਆਂ ਦੇ ਵਿੱਚ ਰਹਿ ਰਹੇ ਆ।
ਹਾਂਜੀ ਹਾਂਜੀ, ਫੇਰ ਹੀ ਪਤਾ ਲੱਗੇਗਾ।
ਪਰ ਮੀਡੀਆ ਜਿਹੜਾ ਅੱਜ ਕੱਲ੍ਹ ਦਾ ਆ, ਜਦੋਂ ਪ੍ਰਸ਼ਾਸਨ ਐਕਟਿਵ ਹੁੰਦਾ ਜਾਂ ਕਿਸੇ ਦਾ ਘਰ ਟੁੱਟਦਾ ਆ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼, ਉਦੋਂ ਸਾਰੇ ਪਹੁੰਚਦੇ ਆ ਕਿ ਪਤਾ ਲੋਕੀ ਦੇਖਣਗੇ, ਵਿਊਜ਼ ਆਣਗੇ। ਜਦੋਂ ਉਸ ਤੋਂ ਬਾਅਦ ਕੱਲਾ ਬੰਦਾ ਜਦੋਂ ਰਹਿ ਜਾਂਦਾ, ਜਿਹਦਾ ਘਰ ਵੀ ਨਹੀਂ ਰਿਹਾ, ਹੁਣ ਟੈਂਟ ਦੇ ਵਿੱਚ ਰਹਿ ਰਿਹਾ, ਉਹਦਾ ਪਤਾ ਨਹੀਂ ਲੈਣ ਆਉਂਦੇ, ਕਿਸ ਨਿਗਾਹ ਨਾਲ ਦੇਖੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਨਹੀਂ, ਆਣ ਕੇ ਵੇਖਣਾ ਵੀ ਆਉਣਾ ਤਾਂ ਚਾਹੀਦਾ ਹੀ ਆ। ਅਸੀਂ ਵੀ ਇਨਸਾਨ ਆ। ਜੇ ਅੱਜ ਸਾਡੇ ਘਰ ਟੁੱਟ ਗਏ ਨੇ, ਅਸੀਂ ਵੀ ਇਨਸਾਨ ਆ, ਖਬਰ ਤਾਂ ਲੈਣੀ ਚਾਹੀਦੀ ਹੈ ਸਾਡੀ। ਮੈਂ ਤੇ ਇਹੀ ਕੁਝ ਕਹਿ ਸਕਦੀ ਹਾਂ।
ਹੋਰ ਵੀ ਇੱਥੇ ਵਿਅਕਤੀ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਕਹਿਣਾ ਤੁਹਾਡਾ, ਕਿਸ ਨਿਗਾਹ ਦੇ ਨਾਲ ਦੇਖਦੇ ਹੋ ਪ੍ਰਸ਼ਾਸਨ ਨੂੰ ਤੇ ਮੀਡੀਆ ਨੂੰ ਹੁਣ ਤੁਸੀਂ? ਇਸ ਟਾਈਮ ਇੱਥੇ ਕਿੰਨੀਆਂ ਕਿੰਨੀਆਂ ਕੁੜੀਆਂ ਰਹਿੰਦੀਆਂ ਪਈਆਂ ਤੇ ਕਿੰਨੀਆਂ ਵਿਆਹੀਆਂ ਗਈਆਂ?
ਪੜ੍ਹਾਈ ਖਤਮ। ਵੀ ਕੁੜੀਆਂ ਤੇ ਮਤਲਬ ਵੀ ਪੰਦਰਾਂ ਵੀਹ ਕੁੜੀਆਂ ਮਤਲਬ ਵੀ ਅਜੇ ਹੈਗੀਆਂ ਵਿਆਹੁਣ ਵਾਲੀਆਂ, ਤੇ ਬੱਚੇ ਵੀ ਮੁੰਡੇ ਵੀ ਹੈਗੇ ਆ ਜਿਨ੍ਹਾਂ ਦੀ
ਕੀ ਰਿਸ਼ਤੇਦਾਰ ਵੀ ਸਾਥ ਦੇ ਰਹੇ ਕਿ ਸਭ ਪਿੱਛੇ ਹਟ ਗਏ?
ਇਸ ਟਾਈਮ ਕੋਈ ਰਿਸ਼ਤੇਦਾਰ ਨਹੀਂ, ਕੋਈ ਕੁਛ ਨਹੀਂ। ਇਸ ਟਾਈਮ ਅਸੀਂ ਇੱਕ ਦੂਜੇ ਦਾ ਮਤਲਬ ਵੀ ਸਾਥ ਲੈ ਕੇ ਅਸੀਂ ਇਹ ਮੋਰਚੇ ਨੂੰ ਚਲਾਉਣ ਡਏ ਆ। ਚਲੋ ਇੰਨਾ ਵੀ ਜਥੇਬੰਦੀਆਂ ਦਾ ਥੋੜਾ ਸਾਨੂੰ ਸਾਥ ਮਿਲ ਗਿਆ, ਨਹੀਂ ਜਥੇਬੰਦੀਆਂ ਨਾ ਹੁੰਦੀਆਂ ਤੇ ਇਹਨਾਂ ਨੇ ਸਾਨੂੰ ਬਿਲਕੁਲ ਹੀ ਮਤਲਬ ਵੀ ਇੱਥੇ ਟਿਕਣ ਨਹੀਂ ਸੀ ਦੇਣਾ। ਜਿੱਦਣ ਇਹਨਾਂ ਨੇ ਢਾਇਆ ਉਸ ਤੋਂ ਦੂ- ਦੂਜੇ ਦਿਨ ਜਥੇਬੰਦੀਆਂ ਆ ਗਈਆਂ ਜਿਨ੍ਹਾਂ ਨੇ ਸਾਨੂੰ ਸੰਭਾਲਿਆ। ਉਹਨਾਂ ਨੇ ਸਾਥ ਦੇ ਨਾਲ ਸਾਡਾ ਅੱਜ ਤੱਕ ਇਹ ਮੋਰਚਾ ਚੱਲਦਾ ਪਿਆ। ਜੇ ਜਥੇਬੰਦੀਆਂ ਨਾ ਹੁੰਦੀਆਂ ਤੇ ਭਾਈ ਇਹਨਾਂ ਨੇ ਸਾਨੂੰ ਸੜਕਾਂ ਤੇ ਰੋਲ ਦੇਣਾ ਸੀ।
ਇੱਥੇ ਕਿਸੇ ਨੇ ਰਹਿਣ ਨਹੀਂ ਸੀ ਦੇਣਾ।
ਕੀ ਲੱਗਦਾ ਪੰਜਾਬ ਦੀ ਸਿਆਸਤ ਸਿਆਸਤ ਜਿਹੜੀ ਹੈ ਕਿਸ ਤਰ੍ਹਾਂ ਚੱਲਦੀ ਪਈ ਹੈ?
ਪੰਜਾਬ ਦੀ ਸਿਆਸਤ ਹੁਣ ਭਗਵੰਤ ਮਾਨ ਜੀ ਨੂੰ ਪਤਾ ਹੋਵੇ ਜੀ। ਇਹਨਾਂ ਨੇ ਮਤਲਬ ਵੀ ਇਨ
ਭਗਵੰਤ ਮਾਨ ਮੱਤ ਸੋਚਿਆ ਕਿ ਮਤਲਬ ਅਸੀਂ ਇੱਥੇ ਵੀ ਚੱਲ ਜਾਂਗੇ।
ਭਗਵੰਤ ਮਾਨ ਨੇ ਅਸੀਂ ਸੋਚਿਆ ਵੀ ਚਲੋ ਆਮ ਆਦਮੀ ਕਹਿ ਕੇ ਸਰਕਾਰ ਆਈ ਹੈ, ਇਹ ਗਰੀਬੀ ਤੋਂ ਉੱਠੀ ਹੈ, ਗਰੀਬਾਂ ਦਾ ਸੋਚੇਗੀ, ਮਗਰ ਇਹਨੇ ਕੁਛ ਨਹੀਂ ਸੋਚਿਆ ਗਰੀਬਾਂ ਦਾ। ਸਗੋਂ ਇਹਨਾਂ ਦੇ ਗਰੀਬਾਂ, ਕਾਂਗਰਸ ਵੀ ਆਈ, ਅਕਾਲੀ ਵੀ ਆਏ, ਉਹਨਾਂ ਨੇ ਕਦੀ ਇਹਨਾਂ ਉਜਾੜਾ ਨਹੀਂ ਸੀ ਕੀਤਾ। ਇਹਨਾਂ ਆਮ ਆਦਮੀ ਨੇ ਆਮ ਆਦਮੀ ਹੋ ਕੇ ਪੂਰੇ ਲੋਕਾਂ ਦਾ ਉਜਾੜਾ ਕਰ ਦਿੱਤਾ।
ਪਰ ਜਿਹੜੇ ਆਹ ਘਰ ਤੋੜੇ ਗਏ ਤੇ ਕੋਰਟ ਦੇ ਆਰਡਰ ਤੋਂ ਤੋੜੇ ਗਏ ਸੀਗੇ ਨਾ, ਸਰਕਾਰ ਨੇ ਤਾਂ ਤੋੜਵਾਏ ਨਹੀਂ ਇਹ ਵਾਲੇ ਘਰ। ਹੁਣ ਜੇ ਕੋਰਟ ਦੇ ਆਰਡਰ ਆਇਆ ਤੇ ਸਰਕਾਰ ਦਾ ਤੇ ਕੋਈ, ਹਾਂ ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਕਿ ਸਰਕਾਰ ਨੂੰ ਅਸੀਂ ਵੋਟਾਂ ਪਾ ਕੇ ਜਿਤਾਇਆ ਤੇ ਸਰਕਾਰ ਸਾਡੇ ਬਾਰੇ ਵੀ ਕੋਈ ਸੋਚੇ ਹੁਣ।
ਇਹ ਸਰਕਾਰ ਜਦੋਂ ਆਈ ਸੀ, ਉਹਨੇ ਕਿਹਾ ਸੀ ਜਿਹੜੇ ਲਾਲ ਲਕੀਰ ਦੇ ਵਿੱਚ ਆਉਂਦੇ ਆ ਉਹ ਸਾਰੇ ਮਕਾਨ ਅਸੀਂ ਮਤਲਬ ਵੀ ਗਰੀਬਾਂ ਨੂੰ ਅਲਾਉਡ ਕਰਾਂਗੇ। ਮਗਰ ਲਾਲ ਲਕੀਰ ਕੀ ਇਹਨਾਂ ਨੇ ਮਤਲਬ ਵੀ ਇੱਕ ਤਰ੍ਹਾਂ ਧੱਕੇਸ਼ਾਹੀ ਕੀਤੀ। ਸੜਕ ਦਾ ਨਾਮ ਲੈ ਕੇ ਪੂਰੇ ਦੇ ਪੂਰੇ ਘਰ, ਬੱਤੀ ਘਰ ਸੀ ਇੱਥੇ ਪੂਰੇ ਮਹੱਲੇ ਦੇ ਵਿੱਚ, ਬੱਤੀ ਪੈਂਤੀ ਘਰ ਸੀ, ਸਾਰੇ ਇਹਨਾਂ ਨੇ ਉਜਾੜ ਕੇ ਰੱਖ ਦਿੱਤੇ। ਜੇ ਸੜਕ ਲੈਣੀ ਸੀ, ਸੜਕ ਭਾਜੀ ਇੱਕ ਸੌ ਵੀਹ ਫੁੱਟੀ ਦਾ ਕਹਿਣ ਡਏ ਸੀ, ਇੱਕ ਸੌ ਵੀਹ ਫੁੱਟੀ ਦੇ ਵਿੱਚੋਂ ਇਹਨਾਂ ਨੇ ਇੱਕ ਸੌ ਆਪਣਾ ਕਿੰਨਾ ਹੋਗਾ,
ਸੱਠ ਇੱਧਰ ਦੇ, ਸੱਠ ਫੁੱਟ ਇਹ ਹੈ, ਸੱਠ ਫੁੱਟ।
ਤੇ ਇਹਨਾਂ ਨੇ ਮਤਲਬ ਪੂਰੇ ਦਾ ਪੂਰਾ ਤੁਸੀਂ ਆਪੇ ਦੇਖ ਲਓ ਵੀ ਕਿੱਥੋਂ ਤੱਕ ਉਜਾੜ ਕਰ ਦਿੱਤਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਗਰੀਬਾਂ ਨੂੰ ਜਿੱਦਾਂ ਉਜਾੜਿਆ ਇਦਾਂ ਦੁਬਾਰਾ ਵਸਾਇਆ ਜਾਵੇ।
ਕਈ ਲੋਕੀ ਇਹ ਵੀ ਕਹਿੰਦੇ ਆ ਕਿ ਇੱਥੇ ਕਾਫੀ ਲੋਕਾਂ ਜਿਹੜੇ ਆ ਕਿਰਾਏ ਦੇ ਉੱਤੇ ਘਰ ਰਹਿੰਦੇ ਸੀਗੇ, ਜਿਨ੍ਹਾਂ ਦੇ ਆਪਣੇ ਘਰ ਆ ਲੋਕਾਂ ਦੇ ਬਣੇ ਪਏ ਸੀਗੇ, ਇੱਥੇ ਕਿਰਾਏ ਤੇ ਚੜਾਏ ਹੋਏ ਸੀਗੇ ਤੇ ਜਿਹੜੇ ਬਾਕੀ ਸੀਗੇ ਉਹ ਚਲੇ ਗਏ ਹੋਏ ਆ। ਹੁਣ ਜਾਣ ਕੇ ਇੱਥੇ ਬੰਦੇ ਉਹਨਾਂ ਨੇ ਆਪਣੇ ਵੱਖਰੇ ਖੜੇ ਕੀਤੇ ਹੋਏ ਆ ਤਾਂ ਕਿ ਜਿਹੜੇ ਸਾਡੇ ਘਰ ਇੱਥੇ ਵਾਪਸ ਬਣ ਜਾਣ, ਸਾਡੀ ਪ੍ਰਾਪਰਟੀ ਵਾਪਸ ਸਾਡੀ ਬਣ ਜਾਏ ਇੱਥੇ।
ਨਹੀਂ ਭਾਜੀ, ਇੱਥੇ ਪਹਿਲੋਂ ਸਾਰਿਆਂ ਨੇ ਮੱਝਾਂ ਰੱਖੀਆਂ ਹੋਈਆਂ ਸੀ, ਮੱਝਾਂ ਦਾ ਦੁੱਧ ਵੇਚ ਕੇ ਸਾਰੇ ਆਪਣਾ ਗੁਜ਼ਾਰਾ ਕਰਦੇ ਸੀ। ਕੁਛ ਟਾਈਮ ਪਹਿਲੋਂ ਇਹਨਾਂ ਨੇ ਕਿਹਾ ਵੀ ਜਿਹੜੀਆਂ ਡੈਰੀਆਂ ਉਹ ਇੱਥੋਂ ਕੱਢੀਆਂ ਜਾਣਗੀਆਂ, ਸ਼ਹਿਰ ਚੋਂ ਕੱਢੀਆਂ ਜਾਣ। ਜਦੋਂ ਸ਼ਹਿਰ ਚੋਂ ਡੈਰੀਆਂ ਕੱਢ ਦਿੱਤੀਆਂ ਇਹਨਾਂ ਨੇ, ਫਿਰ ਲੋਕਾਂ ਦੇ ਕੰਮਕਾਰ ਸਾਰੇ ਖਤਮ ਹੋ ਗਏ। ਫਿਰ ਇਹਨਾਂ ਵੀ ਥੋੜਾ ਲੇਬਰ ਦੇ ਬੰਦਿਆਂ ਨੂੰ ਇਹਨਾਂ ਨੇ ਕਿਰਾਏ ਤੇ ਰੱਖ ਕੇ ਆਪਣਾ ਰੋਜੀ ਰੋਟੀ ਦਾ ਕੰਮ ਸ਼ੁਰੂ ਕੀਤਾ। ਕਿ ਕੋਈ
ਹੁਣ ਸਰਕਾਰ ਦੇ ਨਾਲ ਤੁਹਾਡੀ ਗੱਲਬਾਤ ਹੋਈ ਹੈਗੀ, ਉਹਨਾਂ ਨੇ ਟਾਈਮ ਦਿੱਤਾ ਪੱਚੀ ਤਰੀਕ ਦਾ, ਕੀ ਗੱਲਬਾਤ ਹੋਈ ਸੀਗੀ ਤੁਹਾਡੀ?
ਸਰਕਾਰ ਦੇ ਨਾਲ ਅਜੇ ਦੋ ਵਾਰੀ ਮੀਟਿੰਗ ਦਾ ਹੋ ਗਿਆ
ਜੀ।
ਆਪਣਾ।
ਆਜੋ ਆਂਟੀ ਤੁਸੀਂ, ਸੋ ਗੱਲਬਾਤ ਕਰ ਲੈਂਦੇ ਆ ਜਿਨ੍ਹਾਂ ਨੂੰ ਨੌਲੇਜ ਹੈਗੀ ਇਸ ਚੀਜ਼ ਬਾਰੇ। ਹਾਂਜੀ ਆਂਟੀ, ਸਰਕਾਰ ਦੇ ਨਾਲ ਆਂਟੀ ਕਹਿੰਦੇ ਗੱਲਬਾਤ ਹੋਈ ਹੈ, ਮੀਟਿੰਗ ਹੋਈ ਹੈ, ਕੀ ਸਾਰੀ ਗੱਲਬਾਤ ਹੋਈ ਸੀਗੀ ਤੁਹਾਡੀ?
ਇਹੋ ਹੀ ਮੀਟਿੰਗ ਹੋਈ ਸੀ ਕਿ ਸਾਡੀ ਜਗ੍ਹਾ ਸਾਨੂੰ ਦਿੱਤੀ ਜਾਵੇ, ਤੇ ਉਹਨਾਂ ਨਾਲ ਗੱਲ ਕੀਤੀ ਸੀ।
ਜੀ।
ਉਹ ਕਹਿੰਦੇ ਸੀ ਕਿ ਸੀਐਮ ਨਾਲ ਗੱਲ ਕਰਕੇ ਤੇ ਅਸੀਂ ਤੁਹਾਨੂੰ ਪੱਚੀ ਤਰੀਕ ਤੋਂ ਲੈ ਕੇ ਤੀਹ ਤਰੀਕ ਤੱਕ ਜਿਹੜਾ ਟਾਈਮ ਦਿੱਤਾ ਆ, ਤੇ ਵੇਖੋ ਉਹ ਭਗਵੰਤ ਮਾਨ ਕਹਿੰਦੇ ਸੀ ਅਸੀਂ ਤੁਹਾਡੀ ਮੀਟਿੰਗ ਜ਼ਰੂਰ ਕਰਾਵਾਂਗੇ। ਦੇਖੋ ਕਰਾਉਂਦੇ ਆ ਕਿ ਨਹੀਂ ਕਰਾਉਂਦੇ। ਜਦ ਵੀ ਨਾ ਕਰਾਉਣਗੇ ਮੀਟਿੰਗ ਤੇ ਫਿਰ ਅੱਗੇ ਵੀ ਪ੍ਰਸ਼ਾਸਨ ਨੇ ਆ ਕੇ ਇੱਥੇ ਕਿਹਾ ਸੀਗਾ ਤੁਹਾਡੀ ਮੀਟਿੰਗ ਕਰਾਉਣੇ ਆ, ਪ੍ਰਸ਼ਾਸਨ ਵੀ ਸਾਡੇ ਤੋਂ ਝੂਠਾ ਪਿਆ, ਉਹਨੇ ਸਾਡੀ ਮੀਟਿੰਗ ਨਹੀਂ ਕਰਾਈ। ਤੇ ਅਸੀਂ ਇਹ ਦੁਬਾਰਾ ਜਿਹੜੀ ਹੈ ਮੀਟਿੰਗ, ਇਹ ਫਿਰ ਸਾਰਿਆਂ ਨੇ ਸਮਝੌਤਾ ਕਰਕੇ ਜਥੇਬੰਦੀਆਂ ਨੇ, ਤੇ ਫਿਰ ਅਸੀਂ ਇਹ ਜਿਹੜੀ ਨੌ ਤਰੀਕ ਲਿਖੀ ਸੀਗੀ, ਤੇ ਪਹਿਲਾਂ ਵੀ ਅਸੀਂ ਚੱਲੇ ਸੀ ਤੇ ਉਹਨਾਂ ਨੇ ਪ੍ਰਸ਼ਾਸਨ ਨੇ ਰੋਕਤਾ। ਫਿਰ ਅਸੀਂ ਨੌ ਤਰੀਕ ਲਿਖ ਕੇ ਤੇ ਫਿਰ ਆਪਾਂ ਉੱਥੇ ਗਏ ਸੀਗੇ ਤੇ ਉਹਨਾਂ ਨੇ ਇਹੀ ਭਰੋਸਾ ਦਿੱਤਾ ਕਿ ਤੁਹਾਡੀ ਸੀਐਮ ਨਾਲ ਮੀਟਿੰਗ ਕਰਾਵਾਂਗੇ। ਹੁਣ ਕਰਾਉਂਦੇ ਆ ਨਹੀਂ ਕਰਾਉਂਦੇ ਉਹ ਉਹਨਾਂ ਦੀ ਮਰਜ਼ੀ, ਪਰ ਸੀਐਮ ਇਹ ਮਤ ਸੋਚੇ ਕਿ ਇਹ ਲਤੀਫਪੁਰਾ ਜਿਹੜਾ ਆ ਇਹ ਨਹੀਂ ਵਸੂਗਾ, ਇਹ ਵਸੂਗਾ, ਜ਼ਰੂਰ ਵਸੂਗਾ, ਇੱਥੇ ਹੀ ਰਵਾਂਗੇ। ਇਹ ਜ਼ਿੰਦਗੀ ਤੇ ਇੱਕ ਵਾਰ ਜੀਣੀ ਆ। ਤੇ ਇਹ ਜਿਹੜੇ ਹੁਣ ਘਰਾਂ ਚੋਂ ਕੱਢ ਕੇ ਟੈਂਟਾਂ 'ਚ ਬਿਠਾਤੇ ਆ, ਟੈਂਟਾਂ 'ਚੋਂ ਕੱਢ ਕੇ ਸ਼ਮਸ਼ਾਨ ਘਾਟ ਸਾਨੂੰ ਸੁੱਟ ਦੇਵੇ ਤੇ ਉਹ ਮਨਜ਼ੂਰ ਆ, ਪਰ ਇਹ ਅਸੀਂ ਟੈਂਟਾਂ ਦੇ ਵਿੱਚੋਂ ਅਸੀਂ ਨਹੀਂ ਜਾਵਾਂਗੇ। ਅਸੀਂ ਲਤੀਫਪੁਰਾ ਇੱਥੇ ਹੀ ਵਸੇਗਾ, ਇੱਥੇ ਹੀ ਰਵਾਂਗੇ, ਜੋ ਮਰਜ਼ੀ ਹੋ ਜਾਵੇ ਇੱਥੇ ਹੀ ਵਸਾ ਕੇ ਰੱਖ ਦਵਾਂਗੇ, ਰੱਖਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਜਿਹੜਾ ਵਾ ਹਰ ਕਿਸੇ ਦੇ ਅੰਦਰ ਰੋਸ਼ ਹੈਗਾ ਵਾ। ਦੇਖ ਸਕਦੇ ਹੋ ਕਿ ਸਰਕਾਰਾਂ ਸਰਕਾਰ ਦੇ ਉੱਤੇ ਜਿਹੜਾ ਕਿਹਾ ਜਾ ਰਿਹਾ ਬਾਰ-ਬਾਰ ਪ੍ਰਸ਼ਾਸਨ ਵੱਲੋਂ ਕਿ ਜਿਹੜੀ ਸਰਕਾਰਾਂ ਆ ਸਾਡੀ ਸੁਣਵਾਈ ਕਰਨ, ਸਾਡਾ ਜਿਹੜਾ ਘਰ ਹੈ ਵਸਾ ਕੇ ਦੇਣ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣਾ ਗੁਜ਼ਾਰਾ ਜਿਹੜੇ ਕਈ ਲੋਕੀ ਜਿਹੜੇ ਕਰਦੇ ਪਏ ਆ। ਘਰ ਤੁਹਾਨੂੰ ਦਿਖਾ ਦਿੰਦੇ ਆ ਅੰਦਰ ਜਾ ਕੇ, ਮੰਜੀ ਵਿਛਾਈ ਹੋਈ ਹੈ, ਬੈੱਡ ਲਗਾਇਆ ਪਿਆ ਵਾ ਤੇ ਕਿਸ ਤਰ੍ਹਾਂ ਜਿਹੜੇ ਕੱਪੜੇ ਸੀ ਕੇ ਜਿਹੜਾ ਆਪਣਾ ਗੁਜ਼ਾਰਾ ਕਰ ਰਹੇ। ਪਰ ਤੁਹਾਨੂੰ ਇੱਕ ਗੱਲ ਇਹ ਵੀ ਦੱਸ ਦਈਏ ਕਿ ਜਿੰਨੀ ਜ਼ਿਆਦਾ ਗਰਮੀ ਹੈ, ਜੋ ਤੁਸੀਂ ਕਿਸੇ ਤਰਪਾਲ ਦੇ ਅੰਦਰ ਜਾ ਕੇ ਰਹੋਗੇ ਤਾਂ ਉੱਥੇ ਇੰਨੀ ਕੁ ਜ਼ਿਆਦਾ ਹੁਮਸ ਹੋਏਗੀ ਕਿ ਪਸੀਨਾ ਜਿਹੜਾ ਆ ਉਸੇ ਟਾਈਮ ਆਣਾ ਜਿਹੜਾ ਆ ਸ਼ੁਰੂ ਹੋ ਜਾਂਦਾ ਆ। ਸੋ ਵਿਅਕਤੀ ਤੁਹਾਨੂੰ ਦਿਖਾ ਦਿੰਦੇ ਆ ਕਿਸ ਤਰ੍ਹਾਂ ਪੈਰਾਂ ਤੋਂ ਠੀਕ ਨਹੀਂ, ਪਰ ਫਿਰ ਵੀ ਜਿਹੜਾ ਆ ਕੰਮ ਔਖੇ ਸੌਖੇ ਹੋ ਕੇ ਜਾ ਰਹੇ ਆ, ਦੇਖ ਰਹੇ। ਤੁਹਾਨੂੰ ਦੱਸਦੇ ਕਿ ਇੱਥੇ ਜਿਹੜੀਆਂ ਸਾਰੀਆਂ ਪਹਿਲੇ ਗਾਵਾਂ ਜਿਹੜੀਆਂ ਮੱਝਾਂ ਜਿਹੜੀਆਂ ਬੰਨੀਆਂ ਹੁੰਦੀਆਂ ਸੀਗੀਆਂ, ਜਿਹੜੀਆਂ ਹੁਣ ਤੁਹਾਨੂੰ ਦਿਖਾਈਆਂ ਕਿ ਛਾਂ ਦੇ ਵਿੱਚ ਆ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਪਹਿਲੇ ਦੁੱਧ ਵੇਚ ਕੇ ਜਿਹੜਾ ਆ ਗੁਜ਼ਾਰਾ ਕਰਦੇ ਸੀਗੇ। ਸੋ ਤੁਹਾਨੂੰ ਦੱਸ ਦਈਏ ਕਿ ਕਮੈਂਟਾਂ ਦੇ ਵਿੱਚ ਜਿਹੜੀ ਆ ਇੱਕ ਵਾਰੀ ਸਲਾਹ ਜਿਹੜੀ ਸਾਨੂੰ ਜ਼ਰੂਰ ਜਿਹੜਾ ਦੋਸਤ, ਤਾਂ ਕਿ ਪ੍ਰਸ਼ਾਸਨ ਵੀ ਜੇ ਦੇਖੇ ਤੇ ਕਮੈਂਟ ਰਾਹੀਂ ਪਤਾ ਲੱਗੇ ਕਿ ਜਿਹੜਾ ਇਹਨਾਂ ਦਾ ਮਸਲਾ ਆ ਉਹ ਕਿਸ ਤਰ੍ਹਾਂ ਹੱਲ ਹੋਊਗਾ। ਤੁਹਾਨੂੰ ਦੱਸ ਦਈਏ ਕਿ ਕੋਰਟ ਦੇ ਆਰਡਰਾਂ ਤੋਂ ਬਾਅਦ ਜਿਹੜਾ ਆ ਸਾਰੀ ਜਗ੍ਹਾ ਢਾਈ ਗਈ ਸੀਗੀ, ਪਰ ਪਰ ਇਹਨਾਂ ਦਾ ਜਿਹੜਾ ਕਹਿਣਾ ਇਹ ਹੈ ਕਿ ਅਸੀਂ ਭਗਵੰਤ ਮਾਨ ਨੂੰ ਜਿਹੜੀ ਵੋਟਾਂ ਪਾਈਆਂ ਸੀ ਆਪਣਾ ਸਮਝ ਕੇ ਪਾਈਆਂ ਸੀ ਕਿ ਉਹ ਬਦਲਾਵ ਲੈ ਕੇ ਆਣਗੇ। ਸੋ ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਸਾਡੇ ਘਰ ਹੈ ਸਾਨੂੰ ਦੁਬਾਰਾ ਜਿਹੜੇ ਆ ਵਸਾ ਕੇ ਦਿੱਤੇ ਜਾਣ। ਤੁਹਾਨੂੰ ਦੱਸ ਦਈਏ ਕਿ ਮਾਨ ਸਰਕਾਰ ਵੱਲੋਂ ਇਹ ਵੀ ਚੀਜ਼ ਕਹੀ ਗਈ ਸੀ ਕਿ ਇਹਨਾਂ ਨੂੰ ਦੋ ਦੋ ਢਾਈ ਢਾਈ ਮਰਲੇ ਜਿਹੜੇ ਫਲੈਟਸ ਆ ਉਹ ਦੇ ਦਿੰਦੇ ਆ ਤਾਂ ਕਿ ਇਹ ਆਪਣੇ ਘਰ ਦੇ ਵਿੱਚ ਵਸ ਜਾਣ, ਪਰ ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਸਾਨੂੰ ਉਠਾਉਣ ਦੀ ਜਿਹੜੀ ਆ ਉਹ ਚਾਲ ਸੀਗੀ, ਜਦਕਿ ਜਿਨ੍ਹਾਂ ਨੂੰ ਪਹਿਲੇ ਅਲਰਟ ਹੋਏ ਸੀਗੇ ਇਹ ਉਹਨਾਂ ਨੂੰ ਵੀ ਜਿਹੜੇ ਇਹ ਫਲੈਟਸ ਹੈ ਉਹ ਨਹੀਂ ਮਿਲੇ। ਸੋ ਦੇਖਣ ਵਾਲੀ ਗੱਲ ਹੁਣ ਇਹ ਹੋਏਗੀ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਜਲਦੀ ਇਹਨਾਂ ਦਾ ਮਸਲਾ ਜਿਹੜਾ ਹੱਲ ਕਰਦਾ, ਤੇ ਜਿਹੜੇ ਸਾਡੇ ਵੀਵਰਸ ਆ ਉਹ ਵੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਜਿਹੜਾ ਇਹਨਾਂ ਦਾ ਮਸਲਾ ਵਾ ਉਹ ਕਿਸ ਤਰ੍ਹਾਂ ਜਿਹੜਾ ਹੱਲ ਹੋਏਗਾ। ਫਿਲਹਾਲ ਸਾਨੂੰ ਤਾਂ ਇਹ ਲੱਗਦਾ ਹੈ ਕਿ ਜਿਹੜੀ ਮੀਡੀਆ ਉਸ ਟਾਈਮ ਖਬਰ ਕਰ ਗਈ ਸੀਗੀ, ਜਿੰਨੀ ਮੀਡੀਆ ਇੱਥੇ ਆਈ ਸੀਗੀ ਲਤੀਫਪੁਰ ਦੇ ਵਿੱਚ, ਉਹ ਸਾਰੀ ਮੀਡੀਆ ਰੋਜ਼ ਆਵੇ ਤੇ ਰੋਜ਼ ਖਬਰ ਕਰੇ ਤਾਂ ਕਿ ਜਿਹੜਾ ਇਹ ਮੁੱਦਾ ਆ ਸਰਕਾਰ ਦੇ ਸਾਹਮਣੇ ਜਾਗਰੂਕ ਰਵੇ ਤੇ ਜਲਦ ਤੋਂ ਜਲਦ ਜਿਹੜਾ ਇਹਨਾਂ ਦਾ ਹੱਲ ਹੋ ਸਕੇ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸਏਰਾ ਟੀਵੀ, ਜਲੰਧਰ।